ਇੱਕ 11 ਸਾਲ ਦੀ ਬੱਚੀ ਨਵਜੋਤ ਕੌਰ, ਜਿਸ ਨੂੰ ਇਨਾਮ ਤਾਂ ਬਹੁਤ ਮਿਲੇ, ਜਿਸ ਨੇ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਵੀ ਕਰ ਦਿੱਤੀ, ਪਰ ਉਸ ਬੱਚੀ ਦੇ ਕੋਲ ਉਹ ਇਨਾਮਾਂ ਨੂੰ ਰੱਖਣ ਦੇ ਲਈ ਘਰ ਦੇ ਵਿੱਚ ਜਗ੍ਹਾ ਤੱਕ ਨਹੀਂ ਹੈ। ਤੁਸੀਂ ਪਹਿਲੇ ਨੰਬਰ ਤੇ ਕਿੱਦਾਂ ਆ ਜਾਂਦੇ ਹੋ?
ਅਸੀਂ ਇਹ ਸੋਚ ਕੇ ਭੱਜਦੇ ਵੀ ਅਸੀਂ ਅੱਜ ਘਰ ਦੀ ਗਰੀਬੀ ਦੂਰ ਕਰਨੀ ਹੈ।
ਕਹਿੰਦੇ ਹੈ ਨਾ, ਜਦੋਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋਣ ਤਾਂ ਬੱਚਾ ਉਮਰ ਤੋਂ ਪਹਿਲਾਂ ਸਿਆਣਾ ਹੋ ਜਾਂਦਾ।
ਸਾਨੂੰ ਤਾਂ ਤਿੰਨ ਸਾਈਕਲਾਂ ਮਿਲੀਆਂ ਸੀਗੀਆਂ, ਪਰ ਸਾਈਕਲਾਂ ਖਿਲਾਰਨ ਨੂੰ ਜਗ੍ਹਾ ਨਹੀਂ ਆਈਆਂ ਸੀਗੀਆਂ ਅਤੇ ਟਰੋਫੀਆਂ ਮਿਲੀਆਂ, ਟਰੋਫੀਆਂ ਰੱਖਣ ਨੂੰ ਥਾਂ ਹੀ ਨਹੀਂ ਹੈਗੀ ਸੀਗੀ।
ਹਾਂ। ਹੂੰ।
ਇਸੇ ਕਰਕੇ ਫਿਰ ਅਸੀਂ ਸਾਈਕਲਾਂ ਇੱਥੇ ਹੀ ਰੱਖ ਲੈਂਦੇ ਹਾਂ, ਵੀ ਅੰਦਰ ਰੱਖ ਲਈਆਂ, ਕਦੇ ਬਾਹਰ ਕੱਢ ਤੀਆਂ।
ਬੂਟ ਨਹੀਂ ਆ, ਜਦੋਂ ਆਲੇ ਦੁਆਲੇ ਦੋਸਤਾਂ ਦੇ ਬੂਟ ਦੇਖਦੇ ਸੀ ਤਾਂ ਲੱਗਦਾ ਸੀ ਕਿ ਜੇ ਮੇਰੇ ਕੋਲ ਬੂਟ ਹੋਣ ਤਾਂ ਮੈਂ ਹੋਰ ਕਮਾਲ ਕਰਾਂ?
ਹਾਂਜੀ, ਲੱਗਦਾ ਸੀ।
ਹੂੰ। ਕੋਈ ਤਾਨਾ ਤਾਂ ਨਹੀਂ ਮਾਰਦਾ ਸੀ ਕੋਈ ਬੱਚਾ ਕਿ ਉਹ ਦੇਖ ਤੂੰ ਨੰਗੇ ਪੈਰਾਂ ਨਾਲ ਦੌੜੀ ਜਾਂਦੀ ਆ?
ਕਹਿੰਦੇ ਹੁੰਦੇ ਸੀ ਵੀ ਇਹ ਤਾਂ ਨੰਗੇ ਪੈਰ ਭੱਜਣ ਦੀ, ਇਹ ਕਿਵੇਂ ਭੱਜੂਗੀ?
ਹਾਂ।
ਅਸੀਂ ਫਿਰ ਵੀ ਕਹਿ ਦਿੰਦੇ ਤੁਸੀਂ ਜਾਣ ਦਿਓ ਸਾਨੂੰ, ਅਸੀਂ ਭੱਜ ਲਾਂਗੇ ਇੱਦਾਂ ਸੀ। ਅਸੀਂ ਆਪਦਾ ਹੌਸਲਾ ਨਹੀਂ ਛੱਡਣਾ ਸੀਗਾ।
ਹੂੰ।
ਅਸੀਂ ਆਪਦੀ ਭੱਜ ਕੇ ਅਸੀਂ ਆਪਦੀ ਜਿੱਤ ਹਾਸਲ ਕਰ ਲੈਂਦੇ ਸੀ।
ਕਿਸੇ ਨੇ ਹੌਸਲਾ ਤੋੜਿਆ ਵੀ?
ਨਹੀਂ ਜੀ, ਕਿਸੇ ਨੇ ਹੌਸਲਾ, ਸਾਨੂੰ ਸਾਰਿਆਂ ਨੇ ਹੌਸਲਾ ਦਿੱਤਾ, ਤੂੰ ਆਪਦੀ ਜਿੱਤ ਹਾਸਲ ਕਰ ਤੂੰ ਵੀ।
ਹੂੰ। ਦਿਲ ਕਿਉਂ ਦੁਖੀ ਹੋਇਆ ਹੈ ਬੱਚੇ? ਤੁਸੀਂ ਬਹੁਤ ਕਮਾਲ ਕਰਨੀ ਆ, ਤੁਹਾਨੂੰ ਹਰ ਕੋਈ ਦੇਖ ਰਿਹਾ ਵਾ, ਉਹਨਾਂ ਲੋਕਾਂ ਨੇ ਤੁਹਾਡਾ ਸਾਥ ਦੇਣਾ ਵਾ, ਤੁਹਾਡਾ ਹੌਸਲਾ ਵਧਾਉਣਾ। ਘਰ ਦੇ ਵਿੱਚ ਬਹੁਤ ਜ਼ਿਆਦਾ ਅੰਤਾਂ ਦੀ ਗਰੀਬੀ ਹੈ, ਗਰਮੀ ਇੰਨੀ ਜ਼ਿਆਦਾ, ਪਰ ਘਰ ਦੇ ਵਿੱਚ ਇੱਕ ਪੱਖਾ ਤੱਕ ਨਹੀਂ ਹੈ।
ਘਰ ਦੀਆਂ ਟੈਨਸ਼ਨਾਂ ਵੀ ਕਿਤੇ ਹੈ ਕਿ ਜਿਹੜੀਆਂ ਬੱਚੇ ਨੂੰ ਅੱਗੇ ਵਧਣ ਤੋਂ ਰੋਕਦੀਆਂ। ਮੇਰੀ ਅਪੀਲ ਹੈ ਕਿ ਹਾਂ ਵੀ ਅਗਰ ਆਪਾਂ ਕੁਝ ਕਰ ਸਕਦੇ ਇਸ ਬੱਚੇ ਵਾਸਤੇ ਤਾਂ ਆਪਾਂ ਪਹਿਲਾਂ ਇਹਦੇ ਘਰ ਵਾਸਤੇ ਕਰੀਏ ਕਿ ਆਪਾਂ ਇਹਦਾ ਘਰ ਬਣਾ ਲਈਏ ਜਿੱਥੇ ਇਹ ਸਕੂਨ ਦੀ ਇੱਕ ਜਿਹੜੀ ਨੀਂਦ ਹੈ ਉਹ ਲੈ ਸਕੇ।
ਇਹ ਬੱਚੀ ਦੇ ਕੋਲ ਮਹਿੰਗੇ ਕੱਪੜੇ ਤਾਂ ਨਹੀਂ ਆ, ਪਰ ਇੱਕ ਹੌਸਲਾ ਤੇ ਇੱਕ ਸੁਪਨਾ ਜਿਹੜਾ ਬਹੁਤ ਵੱਡਾ ਹੈ। ਲੱਗਦਾ ਇਹ ਕੁੜੀ ਗਰੀਬੀ ਦੂਰ ਕਰਕੇ ਹਟੇਗੀ?
ਜਿਹੜੀਆਂ ਇਹਦੀਆਂ ਲੋੜਾਂ ਸੀ, ਉਹ ਨਹੀਂ ਸੀ ਪੂਰੀਆਂ ਹੁੰਦੀਆਂ ਸਾਡੇ, ਨਹੀਂ ਹੁੰਦੀਆਂ ਸੀ।
ਨਹੀਂ ਹੁੰਦੀਆਂ। ਹੁਣ ਆਸ ਲੱਗ ਰਹੀ ਹੈ। ਮਾਪੇ ਵੀ ਇਮੋਸ਼ਨਲ ਹੋ ਜਾਂਦੇ ਆ। ਜੇ ਘਰ ਦੇ ਇਦਾਂ ਦੇ ਹਾਲਾਤ ਹੋਣ, ਉਹ ਬੱਚੇ ਵੱਧ ਸਕਦੇ ਅੱਗੇ?
ਜ਼ਰੂਰ ਕਰ ਸਕਦੇ ਆ।
ਹੂੰ। ਕਿੱਦਾਂ ਵੱਧ ਸਕਦੇ ਆ?
ਉਹ ਆਪਦੀ ਮਿਹਨਤ ਲਾਉਣਗੇ ਤਾਂ ਤਾਂ ਹੀ ਵਧਣਗੇ, ਜੇ ਐਂ ਬੈਠੇ ਰਹਿਣਗੇ ਕਿੱਦਾਂ ਵਧਣਗੇ?
ਹੂੰ। ਨਵਜੋਤ ਕੌਰ ਸਾਦਿਕ ਪਿੰਡ ਦੀ ਰਹਿਣ ਵਾਲੀ, ਜਿਸ ਨੂੰ ਇਨਾਮ ਤਾਂ ਬਹੁਤ ਮਿਲੇ, ਜਿਸ ਨੇ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਵੀ ਕਰ ਦਿੱਤੀ, ਪਰ ਉਸ ਬੱਚੀ ਦੇ ਕੋਲ ਉਹ ਇਨਾਮਾਂ ਨੂੰ ਰੱਖਣ ਦੇ ਲਈ ਘਰ ਦੇ ਵਿੱਚ ਜਗ੍ਹਾ ਤੱਕ ਨਹੀਂ ਹੈ। ਅਸੀਂ ਅੱਜ ਉਸ ਘਰ ਦੇ ਵਿੱਚ ਆਏ ਹਾਂ। ਘਰ ਦੇ ਹਾਲਾਤਾਂ ਤੋਂ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰ ਦੀਆਂ ਇਹ ਤਸਵੀਰਾਂ ਕਿਤੇ ਨਾ ਕਿਤੇ ਸੋਚਾਂ ਦੇ ਵਿੱਚ ਪਾ ਰਹੀਆਂ ਨੇ ਕਿ ਜਿਸ ਬੱਚੀ ਦੀ ਸਾਰੇ ਪਾਸੇ ਚਰਚਾ ਹੋਵੇ, ਜਿਸ ਬੱਚੀ ਦੀਆਂ ਵੀਡੀਓਜ਼ ਇੰਨੀਆਂ ਜ਼ਿਆਦਾ ਵਾਇਰਲ ਹੁੰਦੀਆਂ ਹੋਣ, ਉਹ ਬੱਚੀ ਦੇ ਘਰ ਦੇ ਹਾਲਾਤ ਜਿਹੜੇ ਇੰਨੇ ਤਰਸਯੋਗ ਨੇ, ਇਹ ਚੀਜ਼ਾਂ ਜਾਣਨ ਦੇ ਲਈ, ਇਸ ਬੱਚੀ ਦੇ ਨਾਲ ਮਿਲਣ ਦੇ ਲਈ ਅਸੀਂ ਪਹੁੰਚੇ ਹੋਏ ਹਾਂ ਤੇ ਖਾਸ ਪਰਿਵਾਰ ਜਿਹੜਾ ਬੈਠਾ ਹੋਇਆ ਹੈ। ਸੋ ਪਹਿਲਾਂ ਅਸੀਂ ਬੱਚੀ ਦੇ ਨਾਲ ਗੱਲਬਾਤ ਕਰਨੀ ਹੈ। ਇਸ ਸਾਈਕਲ ਜਿਹੜੇ ਬੱਚੀ ਨੂੰ ਮਿਲੇ ਨੇ ਇਨਾਮ ਦੇ ਵਜੋਂ, ਤੇ ਇਹ ਬੱਚੀ ਜਿਹੜੀ ਆ ਰੇਸ ਦੇ ਵਿੱਚ ਕਮਾਲ ਕੀਤੀ ਹੈ ਇਸ ਬੱਚੀ ਨੇ। ਬਹੁਤ ਤੁਹਾਡੀਆਂ ਵੀਡੀਓਜ਼ ਤੁਹਾਨੂੰ ਪਤਾ ਵਾਇਰਲ ਹੋ ਰਹੀਆਂ। ਨਵਜੋਤ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ ਜੀ।
ਛੇਵੀਂ ਦੇ ਵਿੱਚ ਪੜ੍ਹਦੇ ਹੋ?
ਹਾਂਜੀ ਜੀ।
ਤੇ ਕਿੰਨਾ ਕੁ ਮਾਣ ਸਨਮਾਨ ਮਿਲਿਆ ਖੇਡ ਦੇ ਮੈਦਾਨ ਦੇ ਵਿੱਚ? ਤੁਸੀਂ ਤਾਂ ਹੈ ਚੀਤੇ ਵਾਂਗੂ ਦੌੜਦੇ ਹੋ, ਇਹ ਹੁਨਰ ਕਿੱਦਾਂ ਆਇਆ? ਸ਼ੁਰੂ ਤੋਂ ਸ਼ੌਂਕ ਸੀ ਦੌੜਨ ਦਾ?
ਹਾਂਜੀ ਜੀ, ਸ਼ੁਰੂ ਤੋਂ ਸ਼ੌਂਕ ਸੀਗਾ ਅਸੀਂ ਵੀ ਦੌੜੀਏ।
ਦੌੜੀਏ। ਤੇ ਫਿਰ ਕਿੰਨੇ ਕੁ ਹੁਣ ਇਨਾਮ ਮਿਲ ਗਏ ਆ?
ਹਾਂਜੀ। ਸਾਨੂੰ ਤਾਂ ਤਿੰਨ ਸਾਈਕਲਾਂ ਮਿਲੀਆਂ ਸੀਗੀਆਂ, ਪਰ ਸਾਈਕਲਾਂ ਖਿਲਾਰਨ ਨੂੰ ਜਗ੍ਹਾ ਨਹੀਂ ਆਈਆਂ ਸੀਗੀਆਂ ਅਤੇ ਟਰੋਫੀਆਂ ਮਿਲੀਆਂ, ਟਰੋਫੀਆਂ ਰੱਖਣ ਨੂੰ ਥਾਂ ਹੀ ਨਹੀਂ ਹੈਗੀ ਸੀਗੀ।
ਹਾਂ। ਹੂੰ।
ਇਸੇ ਕਰਕੇ ਫਿਰ ਅਸੀਂ ਸਾਈਕਲਾਂ ਇੱਥੇ ਹੀ ਰੱਖ ਲੈਂਦੇ ਹਾਂ ਵੀ ਅੰਦਰ ਰੱਖ ਲਈਆਂ, ਕਦੇ ਬਾਹਰ ਕੱਢ ਤੀਆਂ, ਫਿਰ ਜਦੋਂ ਮੀਂਹ ਪੈਂਦਾ ਅੰਦਰ ਰੱਖ ਲੈਂਦੇ ਹਾਂ।
ਅੱਛਾ। ਤੇ ਫਿਰ ਵੀ ਤੁਸੀਂ ਫਿਰ ਵੀ ਕਦੇ ਹੌਸਲਾ ਨਹੀਂ ਟੁੱਟਿਆ? ਕਦੇ ਮੈਦਾਨ ਦੇ ਵਿੱਚ ਜਦੋਂ ਭੱਜਦੇ ਹੋ, ਕੀ ਸੋਚ ਕੇ ਭੱਜਦੇ ਹੋ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਵਾ? ਤੁਸੀਂ ਪਹਿਲੇ ਨੰਬਰ ਤੇ ਕਿੱਦਾਂ ਆ ਜਾਂਦੇ ਹੋ?
ਅਸੀਂ ਇਹ ਸੋਚ ਕੇ ਭੱਜਦੇ ਵੀ ਅਸੀਂ ਆਪਦੀ ਘਰ ਦੀ ਗਰੀਬੀ ਦੂਰ ਕਰਨੀ ਹੈ।
ਘਰ ਦੀ ਗਰੀਬੀ ਦੂਰ ਕਰਨੀ ਆ।
ਹਾਂਜੀ।
ਨਿੱਕੀ ਜਿਹੀ ਉਮਰ ਦੇ ਵਿੱਚ ਇੰਨਾ ਸੋਚ ਲੈਂਦੇ ਹੋ ਤੁਸੀਂ?
ਹਾਂਜੀ ਜੀ।
ਵੀ ਬਿਲਕੁਲ, ਨਿੱਕੀ ਜਿਹੀ ਉਮਰ ਦੇ ਵਿੱਚ ਕਹਿੰਦੇ ਹੈ ਨਾ, ਜਦੋਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋਣ ਤਾਂ ਬੱਚਾ ਉਮਰ ਤੋਂ ਪਹਿਲਾਂ ਸਿਆਣਾ ਹੋ ਜਾਂਦਾ। ਅਕਸਰ ਅਸੀਂ ਇਹ ਚੀਜ਼ਾਂ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਅਸਲ ਦੇ ਵਿੱਚ ਇਹ ਬੱਚੀ ਸੱਚੀ ਸਿਆਣੀ ਆ, ਜਿਸ ਬੱਚੀ ਨੇ ਇਹ ਗੱਲ ਸੋਚ ਲਈ ਕਿ ਮੈਂ ਭੱਜਣਾ ਇਸ ਕਰਕੇ ਆ ਕਿਉਂਕਿ ਮੈਂ ਘਰ ਦੇ ਹਾਲਾਤ ਸੁਧਾਰਨੇ ਆ। ਸਭ ਤੋਂ ਪਹਿਲਾਂ ਮੈਂ ਘਰ ਦੇ ਅੰਦਰ ਤੁਹਾਨੂੰ ਲੈ ਕੇ ਜਾਊਂਗੀ ਜਿੱਥੇ ਇਸ ਬੱਚੀ ਦੇ ਮੈਡਲ ਨੇ, ਪਰ ਉਹ ਮੈਡਲ ਰੱਖਣ ਦੇ ਲਈ ਜਗ੍ਹਾ ਨਹੀਂ ਆ। ਨਵਜੋਤ ਆਜੋ। ਤੇ ਇਹ ਬੱਚੀ ਦਾ ਉਹ ਘਰ ਹੈ। ਤਸਵੀਰਾਂ ਬਹੁਤ ਵਾਇਰਲ ਹੋ ਰਹੀਆਂ ਨੇ ਇਸ ਬੱਚੀ ਦੀਆਂ। ਅਸੀਂ ਚਾਹੁੰਦੇ ਹਾਂ ਕਿ ਇਸ ਬੱਚੀ ਦੇ ਲਈ ਘਰ ਦੀ ਵਿਵਸਥਾ ਜ਼ਰੂਰ ਹੋਣੀ ਚਾਹੀਦੀ ਹੈ। ਇਨਾਮ ਨੇ, ਪਰ ਘਰ ਦੇ ਵਿੱਚ ਸਮਾਨ ਹੀ ਇੰਨਾ ਪਿਆ ਹੋਇਆ ਹੈ। ਪਰ ਬੱਚੀ ਫਿਰ ਨਵਜੋਤ, ਜਦੋਂ ਇਹ ਚੀਜ਼ਾਂ ਦੇਖਦੇ ਹੋ ਹਨਾ ਕਿ ਘਰ ਮੇਰਾ ਐਵੇਂ ਦਾ ਵਾ, ਪਰ ਜਦੋਂ ਤੁਸੀਂ ਹੋਰ ਆਪਣੇ ਨਾਲ ਦੇ ਬੱਚਿਆਂ ਨੂੰ ਦੇਖਦੇ ਹੋ, ਫਿਰ ਦਿਲ ਟੁੱਟਣ ਦੀ ਬਜਾਏ ਹੌਸਲਾ ਕਿੱਦਾਂ ਵਧਾਉਂਦੇ ਹੋ ਆਪਣਾ?
ਅਸੀਂ ਕਹਿੰਦੇ ਹੁੰਦੇ ਵੀ ਉਹਨਾਂ ਨੂੰ ਤੁਸੀਂ ਜਾਣ ਦਿਓ, ਅਸੀਂ ਆਪਦਾ ਸੋਚਾਂਗੇ ਵੀ ਅਸੀਂ ਗਰੀਬੀ ਦੂਰ ਹੀ ਕਰਨੀ, ਅਸੀਂ ਦੂਰ ਕਰਕੇ ਹੀ ਰਹਾਂਗੇ।
ਬੂਟ ਹੈਗੇ ਆ ਦੌੜਨ ਦੇ ਲਈ? ਕਹਿੰਦੇ ਬੂਟ ਜਿਹੜੇ ਆ ਉਹ ਬੰਦੇ ਦੀ ਤਾਕਤ ਹੋਰ ਵਧਾ ਦਿੰਦੇ ਆ। ਫਿਰ ਮੈਂ ਦੇਖਿਆ ਤੁਸੀਂ ਜਦੋਂ ਦੌੜਦੇ ਆ ਨੰਗੇ ਪੈਰੀ ਦੌੜਦੇ ਆ, ਬਹੁਤ ਵੀਡੀਓਜ਼ ਦੇ ਵਿੱਚ ਇਹ ਕਿਹਾ ਗਿਆ, ਸੱਚੀ ਤੁਸੀਂ ਨੰਗੇ ਪੈਰੀ ਦੌੜਦੇ ਹੋ?
ਹਾਂਜੀ, ਨੰਗੇ ਪੈਰੀ ਦੌੜਦੇ ਹਾਂ।
ਹਾਂ, ਤੇ ਹੁਣ ਬੂਟ ਕਿਸੇ ਨੇ ਲੈ ਕੇ ਦਿੱਤੇ?
ਹਾਂਜੀ, SSP ma'am ਨੇ ਲੈ ਕੇ ਦਿੱਤੇ ਆ ਜੀ।
ਅੱਛਾ, ਹੁਣ ਇਹਨਾਂ ਨਵੇਂ ਬੂਟਾਂ ਨਾਲ ਦੌੜਦੇ ਹੋ?
ਹਾਂਜੀ।
ਪਰ ਜਦੋਂ ਬੂਟ ਨਹੀਂ ਸੀ, ਫਿਰ ਜਦੋਂ ਹੋਰ ਬੱਚਿਆਂ ਨੂੰ ਦੇਖਦੇ ਸੀ ਨਵੇਂ-ਨਵੇਂ ਬੂਟ ਪਾ ਕੇ ਦੌੜਦੇ ਸੀ, ਫਿਰ ਕੀ ਸੋਚਦੇ ਸੀ ਤੁਸੀਂ? ਮੈਂ ਦੇਖਿਆ ਬਹੁਤ ਗੱਲਾਂ ਕਰ ਰਹੇ ਸੀ, ਇਹ ਚੀਜ਼ ਬੜੀ ਲੋਕਾਂ ਸਾਹਮਣੇ ਆਈ, ਕੀ ਕਹਿੰਦੇ ਹੁੰਦੇ ਸੀ?
ਉਹ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਨੰਗੇ ਪੈਰ ਭੱਜਣ ਦੀ, ਇਹ ਕਿਵੇਂ ਭੱਜੂਗੀ?
ਹਾਂ।
ਅਸੀਂ ਫਿਰ ਵੀ ਕਹਿ ਦਿੰਦੇ ਤੁਸੀਂ ਜਾਣ ਦਿਓ ਸਾਨੂੰ, ਅਸੀਂ ਭੱਜ ਲਾਂਗੇ ਇੱਦਾਂ। ਅਸੀਂ ਆਪਦਾ ਹੌਸਲਾ ਨਹੀਂ ਛੱਡਣਾ ਸੀਗਾ।
ਹੂੰ
ਅਸੀਂ ਆਪਦੀ ਭੱਜ ਕੇ ਅਸੀਂ ਆਪਦੀ ਜਿੱਤ ਹਾਸਲ ਕਰ ਲੈਂਦੇ ਸੀ।
ਹੂੰ ਸੋ ਬਿਲਕੁਲ ਇਹ ਬੱਚੀ ਹੈ ਜੀ। ਮੈਂ ਘਰ ਦੇ ਹਾਲਾਤ ਦਿਖਾਣੇ ਚਾਹੁੰਦੀ ਸੀ ਕਿਉਂਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਅੰਤਾਂ ਦੀ ਗਰੀਬੀ ਹੈ, ਗਰਮੀ ਇੰਨੀ ਜ਼ਿਆਦਾ, ਪਰ ਘਰ ਦੇ ਵਿੱਚ ਇੱਕ ਪੱਖਾ ਤੱਕ ਨਹੀਂ ਹੈ। ਇਹ ਬੱਚੀ ਦੇ ਕੋਲ ਮਹਿੰਗੇ ਕੱਪੜੇ ਤਾਂ ਨਹੀਂ ਆ, ਪਰ ਇੱਕ ਹੌਸਲਾ ਤੇ ਇੱਕ ਸੁਪਨਾ ਜਿਹੜਾ ਬਹੁਤ ਵੱਡਾ ਹੈ। ਮੈਂ ਘਰਦਿਆਂ ਦੇ ਨਾਲ ਵੀ ਜਿਹੜੀ ਪੂਰੀ ਗੱਲਬਾਤ ਕਰੂੰਗੀ। ਆਜੋ ਬੱਚੇ, ਕੋਚ ਸਾਹਿਬ ਸਾਡੇ ਨਾਲ ਮੌਜੂਦ ਨੇ, ਮਦਰ ਜਿਹੜੇ ਇਸ ਬੱਚੇ ਦੇ ਮੌਜੂਦ ਨੇ। ਬਹੁਤ ਹਨਾ ਹਾਲਾਤ ਅਸੀਂ ਦੇਖੇ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਇੰਨੀ ਗਰੀਬੀ ਆ, ਪਰ ਫਿਰ ਵੀ ਤੁਸੀਂ ਇਸ ਬੱਚੀ ਦੇ ਉੱਪਰ ਮਿਹਨਤ ਕਰਨ ਦੇ ਵਿੱਚ ਕਦੇ ਕੋਈ ਕਸਰ ਨਹੀਂ ਛੱਡੀ। ਕੀ ਦੇਖਦੇ ਹੋ ਇਸ ਬੱਚੀ ਦੇ ਵਿੱਚ, ਲੱਗਦਾ ਹੈ ਕਿ ਬੱਚੀ ਬਹੁਤ ਅੱਗੇ ਤੱਕ ਜਾਏਗੀ?
ਉਮੀਦ ਤਾਂ ਸਾਨੂੰ ਇਹੀ ਹੈ ਕਿ ਇਹ ਬਹੁਤ ਅੱਗੇ ਤੱਕ, ਜਿਹੜਾ ਹਿਸਾਬ ਨਾਲ ਅਸੀਂ ਵਰਕ ਕਰ ਰਹੇ ਹਾਂ ਜਾਂ ਫਿਰ ਇਹ ਮਿਹਨਤ ਕਰ ਰਹੀ ਹੈ, ਤਾਂ ਸਾਨੂੰ ਉਮੀਦ ਹੈ ਕਿ ਬਹੁਤ ਅੱਗੇ ਤੱਕ ਜਾਊਗੀ।
ਹੂੰ ਅੱਛਾ, ਮੈਂ ਜਿੱਦਾਂ ਦੇਖਿਆ ਇਹ ਨੰਗੇ ਪੈਰੀ ਦੌੜਦੀ ਸੀ, ਡਾਈਟ ਦੇ ਲਈ ਇਹਨਾਂ ਦੇ ਕੋਲ ਪ੍ਰਬੰਧ ਨਹੀਂ ਸੀ, ਫਿਰ ਬੱਚੀ ਦੀ ਮਦਦ ਦੇ ਲਈ ਆਏ ਉਸ ਤੋਂ ਬਾਅਦ ਅੱਗੇ ਲੋਕ?
ਵੀਡੀਓ ਵਾਇਰਲ ਹੋਣ ਤੋਂ ਬਾਅਦ ਫੋਨ ਕਾਫੀ ਜ਼ਿਆਦਾ ਆਇਆ ਕਿ ਹਾਂ ਵੀ ਆਪਾਂ ਕਰਦੇ ਹਾਂ, ਤਾਂ ਬਟ ਵੀ ਕਿਸੇ ਨੇ ਹਜੇ ਤੱਕ ਕੁਝ ਕੀਤਾ ਨਹੀਂ ਹੈ, ਫਾਈਨੈਂਸ਼ੀਅਲੀ ਕਿਸੇ ਨੇ ਕੁਝ ਨਹੀਂ ਕੀਤਾ ਗਾ।
ਹੂੰ
ਹਾਂ, SSP madam Faridkot, ਉਹਨਾਂ ਨੇ ਇਹਨਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਤੇ ਜੋ ਸ਼ੂਜ਼ ਵਗੈਰਾ, ਜੋ ਕਿੱਟ ਵਗੈਰਾ ਰਿਕੁਆਇਰਡ ਸੀ, ਉਹਨਾਂ ਨੇ ਉਹ ਦਿੱਤੀਆਂ ਜੀ।
ਹੂੰ ਤੇ ਫਿਰ ਹੁਣ ਇਹ ਬੱਚੀ, ਨਵਜੋਤ, ਤੁਹਾਡਾ ਸੁਪਨਾ ਕੀ ਆ ਅੱਗੇ ਜਾਣ ਦਾ?
ਅਸੀਂ ਅੱਗੇ ਇਹੀ ਸੋਚਾਂਗੇ ਅਸੀਂ ਅੱਗੇ ਅੱਗੇ ਇੱਦਾਂ ਹੀ ਵਧੀਏ।
ਅੱਗੇ ਵਧਣਾ ਵਾ, ਕੋਈ ਸੁਪਨਾ ਸੋਚਿਆ ਮੈਂ ਬਣਨਾ ਕੀ ਆ?
ਫੌਜੀ।
ਫੌਜੀ ਬਣਨਾ। ਪਰ ਫੌਜੀ ਬਣਨ ਦੇ ਲਈ ਕੀ ਚਾਹੀਦਾ ਪਤਾ ਤੁਹਾਨੂੰ? ਕਿੱਦਾਂ ਅੱਗੇ ਜਾਓਗੇ ਤੁਸੀਂ? ਸਖਤ ਮਿਹਨਤ ਕਰਨੀ ਪਏਗੀ।
ਡਾਈ। ਹਾਂਜੀ।
ਦੌੜਦੇ ਹੋ ਜਿੱਦਾਂ, ਫਿਜ਼ੀਕਲ ਫਿਟਨੈਸ ਵੀ ਚਾਹੀਦੀ ਆ, ਖਾਣਾ ਪੀਣਾ ਵੀ ਚਾਹੀਦਾ, ਫਿਰ ਉਹ ਖਾਣੇ ਪੀਣੇ ਦਾ ਪ੍ਰਬੰਧ ਹੋ ਜਾਂਦਾ ਵਾ? ਕੌਣ ਦਿੰਦਾ ਤੁਹਾਨੂੰ ਡਾਈਟ, ਮਿਲ ਜਾਂਦੀ ਆ?
ਸਾਡੇ ਕੋਚ ਸਾਹਿਬਾਨ ਸਾਨੂੰ ਡਾਈਟ ਦੇ ਦਿੰਦੇ ਆ।
ਕੀ ਖਾਂਦੇ ਹੋ ਡਾਈਟ ਵਿੱਚ?
ਚਨੇ, ਹਰੀ ਮੂੰਗੀ ਅਤੇ ਬਦਾਮ ਬਸ।
ਇਹਦੇ ਨਾਲ ਸਰੀਰ ਬਣ ਜਾਊਗਾ, ਤਾਕਤ ਆ ਜਾਊਗੀ ਇਹਦੇ ਨਾਲ?
ਪਤਾ ਨਹੀਂ ਜੀ।
ਪਤਾ ਨਹੀਂ ਹੈ।
ਹਾਂਜੀ।
ਸੋ ਬਿਲਕੁਲ ਇਹ ਕੋਚ ਸਾਹਿਬ ਨੇ, ਮੈਂ ਜਦੋਂ ਦੇਖਿਆ ਨਾ ਕਾਫੀ ਲੋਕ ਮਦਦ ਦੇ ਲਈ ਆਏ, ਪਰ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਮਦਦ ਉਦੋਂ ਹੀ ਹੋਊਗੀ ਜਦੋਂ ਇਹ ਅੱਗੇ ਤੋਂ ਅੱਗੇ ਵੱਧ ਰਹੀ ਹੈ, ਪਰ ਉਹਨਾਂ ਇਨਾਮਾਂ ਨੂੰ, ਉਹਨਾਂ ਸਨਮਾਨਾਂ ਨੂੰ ਰੱਖਣ ਦੇ ਲਈ ਘਰ ਦੇ ਵਿੱਚ ਜਗ੍ਹਾ ਵੀ ਹੋਏਗੀ। ਤੁਸੀਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹਨਾਂ ਦੀ ਜੋ ਐਕਚੁਅਲੀ ਜੋ ਰਹਿਣ ਬਸੇਰਾ ਨਾ ਜਿਹੜਾ ਬੱਚੇ ਦਾ, ਉਹ ਅਗਰ ਵੀ ਇਹ ਬੇਸਿਕਲੀ ਇਹ ਸਟਰੋਂਗ ਆ ਮਾਈਂਡ ਤੋਂ, ਤਾਂ ਇਹਦੇ ਘਰੇ ਜਿਹੜੀ ਇਹਨੂੰ ਸਹੂਲਤ ਚਾਹੀਦੀ ਉਹ ਮਿਲਦੀ ਹੈ।
ਹੂੰ ਹੂੰ
ਘਰੇ ਆਵੇ, ਰੈਸਟ ਕਰੇ, ਫਿਰ ਜਾ ਕੇ ਵਰਕਆਊਟ ਕਰੇ, ਫਿਰ ਅੱਗੇ ਵਧੂਗੀ ਇਹ।
ਹੂੰ
ਨਹੀਂ ਤਾਂ ਇਹਨੂੰ ਘਰੇ ਆਉਂਦੀ ਘਰੇ ਟੈਨਸ਼ਨ ਆ ਕਿ ਜਿਵੇਂ ਹੁਣ ਇਹਨਾਂ ਦਾ ਬਾਰਿਸ਼ ਹੋ ਰਹੀ ਸੀ ਲਗਾਤਾਰ ਤੇ ਇਹਨਾਂ ਦੀ ਮਦਰ ਦਾ ਫੋਨ ਆਇਆ ਕਿ ਐਂ ਕਰਕੇ ਤਰਪਾਲ ਲੈਣੀ ਆਪਾਂ, ਤੇ ਉਹਦੇ ਵਾਸਤੇ ਫਿਰ ਆਪਾਂ ਉਹ ਕਰਕੇ ਅਰੇਂਜ ਤੇ ਤਰਪਾਲ ਦਾ ਕੀਤਾ।
ਹੂੰ ਹੂੰ
ਚਲੋ ਉਦੋਂ ਤੱਕ ਅਭੀ 2 ਦਿਨ ਹੋ ਗਏ ਬਾਰਿਸ਼ ਨਹੀਂ ਹੋਈ ਆਪਣੇ ਕੋਲੇ।
ਹੂੰ
ਵੀ ਘਰ ਦੀਆਂ ਟੈਨਸ਼ਨਾਂ ਵੀ ਕਿਤੇ ਹੈ ਕਿ ਜਿਹੜੀਆਂ ਬੱਚੇ ਨੂੰ ਅੱਗੇ ਵਧਣ ਤੋਂ ਰੋਕਦੀਆਂ।
ਬਟ ਇਹ ਸ਼ੀ ਹਜੇ ਉਹ ਛੋਟੀ ਹੈ ਬੱਚੀ, ਇਹਨੂੰ ਸਮਝ ਹਜੇ ਨਹੀਂ ਸੀਗੀ, ਕਿਉਂਕਿ ਇੱਕ ਸਾਲ ਤੋਂ ਮਿਹਨਤ ਕਰ ਰਹੇ ਸੀ ਆਪਾਂ। ਤਾਂ ਐਕਸੀਡੈਂਟਲੀ ਪਿੰਕੇ ਜਰਗ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਇਵੈਂਟ ਰੱਖਿਆ ਜਿਹਦੇ ਵਿੱਚ ਆਪਾਂ ਫਸਟ ਆਏ, ਫਿਰ ਲਗਾਤਾਰ ਚੱਲਦੇ ਰਹੇ।
ਹੂੰ ਹੂੰ
ਉਹਨਾਂ ਨੇ ਜ਼ਿਆਦਾ ਪ੍ਰਮੋਟ ਕੀਤਾ ਹੈ ਕਿ ਇਹ ਨਵਜੋਤ ਕੌਰ ਹੈ।
ਹੂੰ ਹੂੰ
ਤਾਂ ਉਸ ਤੋਂ ਬਾਅਦ ਜਿਹੜੀ ਵਾਇਰਲ ਹੋਇਆ ਤੇ ਆਪਾਂ, ਮੇਰੀ ਅਪੀਲ ਹੈ ਕਿ ਹਾਂ ਵੀ ਅਗਰ ਆਪਾਂ ਕੁਝ ਕਰ ਸਕਦੇ ਇਸ ਬੱਚੇ ਵਾਸਤੇ ਤਾਂ ਆਪਾਂ ਪਹਿਲਾਂ ਇਹਦੇ ਘਰ ਵਾਸਤੇ ਕਰੀਏ ਕਿ ਆਪਾਂ ਇਹਦਾ ਘਰ ਬਣਾ ਲਈਏ ਜਿੱਥੇ ਇਹ ਸਕੂਨ ਦੀ ਇੱਕ ਜਿਹੜੀ ਨੀਂਦ ਹੈ ਉਹ ਲੈ ਸਕੇ।
ਹੂੰ ਹੂੰ ਹੁਨਰ ਤਾਂ ਬਹੁਤ ਲੋਕਾਂ ਦੇ ਵਿੱਚ ਹੁੰਦਾ ਵਾ। ਕਈ ਵਾਰ ਅਸੀਂ ਕਹਿੰਦੇ ਕਿ ਗਰੀਬੀ ਕਰਕੇ ਬੰਦਾ ਆਪਣੇ ਉਹ ਸੁਪਨੇ ਮਾਰ ਦਿੰਦਾ ਵਾ, ਪਰ ਤੁਸੀਂ ਕੀ ਇਸ ਬੱਚੀ 'ਚ ਦੇਖਿਆ ਸੀ ਜਦੋਂ ਇਹ ਬੱਚੀ ਦੌੜਦੀ? ਤਾਂ ਇਹ ਪਹਿਲਾਂ ਦੀ ਹੋਏਗੀ, ਪਰ ਤੁਹਾਡੀ ਪਕੜ ਦੇ ਵਿੱਚ ਇਹ ਕਿੱਦਾਂ ਆਈ?
ਅੱਛਾ, ਪਿਛਲੇ ਸਾਲ ਜਿਵੇਂ ਆਪਣੇ ਈਅਰਲੀ ਇਵੈਂਟ ਹੁੰਦੇ ਆ ਸਕੂਲਾਂ ਦੇ ਵਿੱਚ ਕਿ ਇੱਕ ਸਾਲ ਬਾਅਦ ਬੱਚੇ ਦੇ ਇਵੈਂਟ ਹੁੰਦੇ ਆ, ਇਹ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੀ ਸੀ ਪੰਜਵੀਂ ਕਲਾਸ ਦੇ ਵਿੱਚ, ਤੇ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਸਕੂਲ ਦੀ ਗੇਮਸ ਦੇ ਵਿੱਚ ਗਿਆ।
ਹੂੰ ਹੂੰ
ਤੇ ਮੈਂ ਫੌਜ ਦੇ ਵਿੱਚੋਂ ਰਿਟਾਇਰ ਸੀ, ਤਾਂ ਫਸਟ ਸਾਲ ਸੀ ਮੇਰਾ ਰਿਟਾਇਰਮੈਂਟ ਤੋਂ ਬਾਅਦ।
ਓਕੇ।
ਤਾਂ ਮੈਂ ਜਦੋਂ ਗਿਆ ਤੇ ਇਹ ਉੱਥੇ ਮੈਨੂੰ ਭੱਜਦੀ ਦਿਖੀ ਮੇਰੇ ਬੱਚਿਆਂ ਦੇ ਕੰਪੀਟੀਸ਼ਨ ਦੇ ਵਿੱਚ।
ਅੱਛਾ।
ਤੇ ਇਹਦੀ ਜਿਹੜਾ ਡਿਫਰੈਂਸ ਸੀਗਾ ਕਾਫੀ ਵਧੀਆ ਸੀ, ਇਹਦਾ ਸਟੈਪ ਜਿਹੜਾ ਹੱਥ ਆ ਰਹੇ ਸੀ ਕਾਫੀ ਨੈਚੁਰਲੀ ਚੰਗੇ ਆ ਰਹੇ ਸੀਗੇ।
ਹੂੰ
ਤਾਂ ਮੈਂ ਇਹਨੂੰ ਫਾਈਂਡ ਆਊਟ, ਮੈਂ ਗੱਲ ਕੀਤੀ, ਮੈਂ ਕਿਹਾ ਨਵਜੋਤ ਤੂੰ ਮੇਰੇ ਕੋਲੇ ਆਉਣਾ। ਮੈਂ ਨਾਂ ਪੁੱਛਿਆ, ਮੈਂ ਪੁੱਛ ਕਿਹੜੀ ਕਲਾਸ 'ਚ ਪੜ੍ਹਦੀ, ਕਿੱਥੇ ਪੜ੍ਹਦੀ, ਮੇਰੇ ਕੋਲੇ ਆਉਣਾ।
ਹੂੰ ਹੂੰ
ਲਗਭਗ 2 ਮਹੀਨੇ ਲੰਘ ਗਏ, ਨਹੀਂ ਆਈ। ਮੈਂ ਇੱਦਾਂ ਕਲਾਸ ਦੇ ਜਿਹੜੇ ਬੱਚੇ ਕਿਤੇ ਗਰਾਊਂਡ ਵਿੱਚ ਦੇ ਲੰਘਣੇ, ਕੋਈ ਖੇਡਣ ਖੁੱਡਣ ਆਏ, ਉਹਨਾਂ ਤੋਂ ਪੁੱਛਣਾ ਵੀ ਇਹ ਕੁੜੀ ਰਹਿੰਦੀ ਸੀ ਤੁਹਾਡੇ ਨਾਲ, ਪਰਪਲ ਕਲਰ ਦੀ ਟੀ-ਸ਼ਰਟ ਪਾਈ ਆ, ਉਹ ਵੀ ਕਿੱਥੇ ਆ, ਕਿਵੇਂ ਆ।
ਹੂੰ ਅੱਛਾ।
ਇਹ ਤੱਕ ਮੈਸੇਜ ਲੱਗਿਆ ਕਿਤੇ ਸ਼ਾਮ ਨੂੰ ਇਹ ਤੇ ਇਹਦੀ ਮਦਰ ਦੋਨੇ ਜਾਂਦੀਆਂ ਸੀਗੀਆਂ ਤੇ ਇਹ ਲੈ ਕੇ ਮੇਰੇ ਕੋਲ ਆਪਣੀ ਮਦਰ ਨੂੰ ਮੇਰੇ ਕੋਲੇ ਆ ਗਈ।
ਹੂੰ
ਤੇ ਮੈਂ ਉਦੋਂ ਇਹਦੀ ਮਦਰ ਨਾਲ ਗੱਲ ਕੀਤੀ ਕਿ ਵੀ ਤੁਸੀਂ ਇਹਨੂੰ ਭੇਜਿਆ ਕਰੋ, ਹੋ ਸਕਦਾ ਵੀ ਇਹ ਚੰਗੀ ਭੱਜਦੀ, ਆਪਾਂ ਮਿਹਨਤ ਕਰੀਏ ਇੱਕ ਅੱਧਾ ਸਾਲ, 2 ਸਾਲ ਵੀ 4 ਸਾਲ ਇੱਥੇ ਆਪਾਂ ਕਰਾਂਗੇ ਮਿਹਨਤ, ਵੀ ਅੱਗੇ ਨੈਸ਼ਨਲ ਮੈਡਲ ਮੁਡਲ ਆ ਜਾਊਗਾ ਤੇ ਇਹਦੀ ਨੌਕਰੀ ਲੱਗ ਜੂਗੀ ਤੇ ਉਹਦੇ ਨਾਲ ਤੁਹਾਡੀ ਕਿਸਮਤ ਬਦਲੀ ਜਾ ਸਕਦੀ ਹੈ।
ਹੂੰ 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 ਹੂੰ
ਬਟ ਵੀ ਸਾਨੂੰ ਨਹੀਂ ਪਤਾ ਸੀਗਾ ਕਿ ਇੱਦਾਂ ਵੀ ਹੋ ਸਕਦਾ ਕਿ ਆਪਾਂ ਅਰਲੀ ਵੀ ਕੁਝ ਅਚੀਵ ਕਰ ਸਕਦੇ ਹਾਂ।
ਹੂੰ ਬਿਲਕੁਲ, ਤੁਹਾਡੀ ਮਿਹਨਤ ਵੀ ਆ ਨਾ ਰੰਗ ਲਿਆਈ ਆ। ਕਹਿੰਦੇ ਇੱਕ ਹੀਰੇ ਨੂੰ ਤਰਾਸ਼ਣ ਵਾਲਾ ਇੱਕ ਜੌਹਰੀ ਹੁੰਦਾ ਵਾ। ਸੋ ਸਰ ਨੇ ਜਦੋਂ ਦੇਖਿਆ ਤਾਂ ਇਹਨੂੰ ਦੇਖ ਲਿਆ ਕਿ ਇਹ ਬੱਚੀ ਜ਼ਰੂਰ ਕੁਝ ਕਰ ਸਕਦੀ। ਕਹਿੰਦੀ ਮੈਂ ਫੌਜੀ ਬਣਨਾ ਵਾ। ਲੱਗਦਾ ਕਿ ਬੱਚੀ ਆਪਣਾ ਸੁਪਨਾ ਪੂਰਾ ਕਰੇਗੀ?
ਬਿਲਕੁਲ ਜੀ, ਬਿਲਕੁਲ ਕਰਾਂਗੇ, ਆਪਾਂ ਪਿੱਛੇ ਖੜ੍ਹੇ ਹਾਂ।
ਹੂੰ
ਹਰ ਸੰਭਵ ਜਿਹੜੀ ਬਣਦੀ ਆ ਉਹ ਕੀਤੀ ਜਾਊਗੀ ਕੋਸ਼ਿਸ਼, ਤੇ ਪ੍ਰੋਮਿਸ ਫੌਜੀ ਤਾਂ ਪੱਕੇ ਹੀ ਆ, ਅਗਰ ਉਸ ਤੋਂ ਉੱਪਰ ਕੁਝ ਬਣਦੀ ਹੈ ਤਾਂ ਆਪਾਂ ਉਹਦੇ ਵਾਸਤੇ ਵੀ ਹੈਗੇ ਹਾਂ।
ਹੂੰ ਹੂੰ ਕੋਈ ਕਸਰ ਨਹੀਂ ਛੱਡੋਗੇ।
ਹਾਂਜੀ ਹਾਂਜੀ।
ਪੇਰੈਂਟਸ ਜਿਹੜੇ ਬੱਚੀ ਦੇ ਮੌਜੂਦ ਨੇ, ਸੋ ਮੈਨੂੰ ਇਹ ਦੱਸੋ ਕਿ ਘਰ ਦਾ ਗੁਜ਼ਾਰਾ ਕਿੰਨਾ ਕੁ ਔਖਾ ਤੁਹਾਡੇ ਲਈ ਆ? ਇਸ ਬੱਚੀ ਦੀਆਂ ਲੋੜਾਂ ਵੀ ਪੂਰੀਆਂ ਕਰਨੀਆਂ, ਇਹਨੂੰ ਅੱਗੇ ਵੀ ਲੈ ਕੇ ਜਾਣਾ ਵਾ। ਘਰ ਦੇ ਵਿੱਚ ਇਹੀ ਬੱਚੀ ਆ ਜਾਂ ਹੋਰ ਵੀ ਨੇ?
ਹੈਗੇ ਆ ਦੋ ਇੱਕ ਬੇਟਾ ਇੱਕ ਬੇਟੀ ਹੈਗੀ ਆ ਵੱਡੇ ਹੋਰ ਮੈਡਮ, ਛੋਟੀ ਬੇਟੀ।
ਹੂੰ ਹੂੰ ਫਿਰ ਤਿੰਨ ਬੱਚਿਆਂ ਦਾ ਗੁਜ਼ਾਰਾ ਕਿੰਨਾ ਕੁ ਔਖਾ ਹੋ ਜਾਂਦਾ ਮਾਪਿਆਂ ਦੇ ਲਈ?
ਔਖਾ ਤਾਂ ਹੈਗਾ ਹੀ ਆ ਮੈਡਮ, ਫਿਰ ਵੀ ਗੁਜ਼ਾਰਾ ਵੀ ਦਿਹਾੜੀ ਮਿਹਨਤ ਕਰਦੇ ਆ, ਚਲੋ ਬੱਚਿਆਂ ਦੀ ਖਾਤਰ ਆਪਾਂ ਜਾਂਦੇ ਆ, ਆਪਾਂ ਕੋਈ ਔਖਾ ਪੀੜਾ ਜਿਵੇਂ ਵੀ ਹੁੰਦਾ ਆਪਾਂ ਕਰਦੇ ਆ, ਕੋਈ ਬਿਮਾਰ ਸ਼ਮਾਰ ਆ ਬੱਚਿਆਂ ਦੀ ਖਾਤਰ ਤਾਂ ਵੀ ਆਪਾਂ ਨੂੰ ਜਾਣਾ ਹੀ ਪੈਂਦਾ ਹੈ।
ਹੂੰ ਹੂੰ ਪਰ ਮਾਣ ਮਹਿਸੂਸ ਹੋ ਰਿਹਾ ਵਾ ਕਿ ਅੱਜ ਇਸ ਬੱਚੀ ਦੀ ਬਦੌਲਤ ਇਹ ਕਰਮਾਂ ਵਾਲੀ ਆ ਕਿ ਕਿਸ ਤਰੀਕੇ ਦੇ ਨਾਲ ਐਸਐਸਪੀ ਮੈਡਮ ਮਦਦ ਕਰਦੇ ਆ, ਹੋਰ ਬਹੁਤ ਹਨਾ ਦੂਰੋਂ ਦੂਰੋਂ ਲੋਕ ਮਦਦ ਲਈ ਆਉਂਦੇ ਆ। ਲੱਗਦਾ ਇਹ ਕੁੜੀ ਗਰੀਬੀ ਦੂਰ ਕਰਕੇ ਹਟੇਗੀ?
ਲੱਗਦਾ ਮੈਡਮ, ਜ਼ਰੂਰ ਲੱਗਦਾ, ਪੂਰਾ ਮਾਣ ਹੈ ਸਾਨੂੰ ਇਹਦੇ 'ਤੇ, ਕਿਉਂਕਿ ਵੀ ਸਾਨੂੰ ਜਿੱਥੋਂ ਤੱਕ ਇਹਨਾਂ ਦੇ ਕੋਚ ਸਾਹਿਬ ਤੇ ਕੁੜੀ ਲੈ ਆਏ ਆ, ਸਾਨੂੰ ਇੱਦੋਂ ਪਹਿਲਾਂ ਇਹ ਸੁਪਨਾ ਦੇਖਿਆ ਨਹੀਂ ਸੀ, ਜਿੱਥੋਂ ਤੱਕ ਸੋਚਿਆ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ।
ਹੂੰ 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 ਸੋਚਿਆ ਨਹੀਂ ਸੀ ਕਦੇ?
ਐਂ ਸੀ ਵੀ ਚੱਲ ਜਿਵੇਂ ਹੁਣ ਆਪਣਾ ਟਾਈਮ ਪਾਸ ਹੋਈ ਜਾਂਦਾ ਘਰ ਦੀ ਗਰੀਬੀ ਦੇਖ ਕੇ ਉਵੇਂ ਹੀ ਆਪਣਾ ਅੱਗੇ ਵੀ ਚੱਲੀ ਜਾਊਗਾ। ਚਲੋ ਜਿੰਨੇ ਜੋਗੇ ਹੈਗੇ ਆਪਾਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਇਹ ਬੱਚੀ ਨੂੰ ਬਹੁਤ ਲੋੜ ਆ ਚੰਗੀ ਖੁਰਾਕ ਇਹਨੂੰ ਮਿਲੇ, ਹਨਾ। ਇਹ ਬੱਚੀ ਨੰਗੇ ਪੈਰੀ ਦੌੜਦੀ ਸੀ, ਬੂਟ ਤੱਕ ਹੈ ਨਹੀਂ ਸੀ।
ਹਾਂਜੀ। ਹਾਂਜੀ।
ਚਲੋ ਹੁਣ ਲੋਕ ਮਦਦ ਕਰ ਰਹੇ ਆ, ਪਰ ਲੱਗਾ ਸੀ ਕਿ ਇਹ ਸਾਰੀਆਂ ਚੀਜ਼ਾਂ ਅਰੇਂਜ ਕਿੱਦਾਂ ਹੋਣਗੀਆਂ, ਘਰ ਦੇ ਵਿੱਚ ਕਮਾਉਣ ਵਾਲਾ ਕੌਣ ਹੈ ਇਸ ਵੇਲੇ?
ਲੱਗਦਾ ਸੀ ਮੈਡਮ ਜੀ, ਐਂ ਲੱਗਦਾ ਸੀ ਵੀ ਜਦੋਂ ਜਿਵੇਂ ਜ਼ਿਆਦਾ ਕਹਿ ਦਿੰਦੀ ਆ ਕਿ ਮੰਮੀ ਵੀ ਮੈਨੂੰ ਆਸ ਚੀਜ਼ ਦੀ ਲੋੜ ਆ, ਬੂਟ ਲੈ ਦਿਓ ਮੈਨੂੰ, ਇੱਕ ਵੀ ਵਰਦੀ ਚਾਹੀਦਾ ਮੰਮੀ ਉੱਥੇ ਪਾ ਕੇ ਵੀ ਮੈਂ ਪ੍ਰੈਕਟਿਸ ਕਰਨੀ ਹੁੰਦੀ ਆ, ਉਹ ਵੀ ਚਾਹੀਦੀ ਆ।
ਹੂੰ। ਹੂੰ।
ਕਹਿ ਦੇ ਸੀ, ਚੱਲ ਕੋਈ ਨਹੀਂ ਪੁੱਤ ਲੈ ਦਿਆਂਗੇ।
ਹੂੰ।
ਤਾਂ ਫਿਰ ਉਹ ਜਦੋਂ ਇਹਦੇ ਪਾਪਾ ਦਾ ਕਿਤੇ ਕੰਮ ਮਾੜਾ ਮੋਟਾ ਚੱਲਦਾ ਸੀ, ਉਦੋਂ ਡੈਟ ਵਗੈਰਾ ਜਿੰਨੇ ਕੁ ਜੋਗੇ ਹੁੰਦੇ ਸੀ ਲੈ ਦਿੰਦੇ ਸੀ, ਪਰ ਜਿਹੜੀਆਂ ਇਹਦੀਆਂ ਲੋੜਾਂ ਸੀ ਉਹ ਨਹੀਂ ਸੀ ਪੂਰੀਆਂ ਹੁੰਦੀਆਂ ਸਾਡੇ, ਨਹੀਂ ਹੁੰਦੀਆਂ ਸੀ।
ਹੂੰ। ਨਹੀਂ ਹੁੰਦੀਆਂ ਸੀ। ਹੁਣ ਆਸ ਲੱਗ ਰਹੀ ਹੈ, ਦੂਰੋਂ ਦਿਖ ਰਹੀ ਹੈ ਆਸ। ਹੂੰ। ਮਾਪੇ ਵੀ ਇਮੋਸ਼ਨਲ ਹੋ ਜਾਂਦੇ ਆ, ਕਿਉਂਕਿ ਘਰ ਦੇ ਵਿੱਚ ਜਦੋਂ ਕਿਸੇ ਬੰਦੇ ਨੇ ਸਿਰਫ ਸੁਪਨਾ ਦੇਖਿਆ ਹੋਵੇ, ਪਰ ਉਹ ਸੁਪਨੇ ਦੇ ਸੱਚ ਹੋਣ ਤੱਕ ਉਹ ਸ਼ਾਇਦ ਬਹੁਤ ਔਖਾ ਸਫ਼ਰ ਰਿਹਾ ਹੋਏਗਾ, ਜਾਂ ਮਾਪਿਆਂ ਨੂੰ ਵੀ ਲੱਗਦਾ ਹੋਏਗਾ ਸੁਪਨਾ ਤਾਂ ਹੈ, ਪਤਾ ਨਹੀਂ ਸੱਚ ਹੋਣਾ ਕਿ ਨਹੀਂ। ਇਹ ਬੱਚੀ ਨੇ ਵੀ ਸੋਚਿਆ ਹੋਏਗਾ ਜਿਸ ਘਰ ਦੇ ਵਿੱਚ ਮੈਂ ਜੰਮੀ ਆ, ਸ਼ਾਇਦ ਉਹ ਘਰ ਦੇ ਵਿੱਚ ਉਨੀ ਗੁੰਜਾਇਸ਼ ਨਹੀਂ ਆ ਕਿ ਮੇਰੀਆਂ ਲੋੜਾਂ ਪੂਰੀਆਂ ਹੋ ਜਾਣ, ਪਰ ਫਿਰ ਵੀ ਇਹ ਬੱਚੀ ਨੇ ਮਿਹਨਤ ਪੱਖੋਂ ਹਾਰ ਨਹੀਂ ਮੰਨੀ। ਫਾਦਰ ਸਾਹਿਬ ਮੌਜੂਦ ਨੇ। ਪੈਰ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਸੀ?
ਹਾਂਜੀ, ਨਾੜੀ ਬਲੋਕ ਆਈ ਲੱਤ ਦੀ।
ਕੀ ਹੋ ਗਿਆ ਸੀ? ਅੱਛਾ, ਫਿਰ ਕੀ ਕਰਦੇ ਹੋ, ਕੰਮ ਕੀ ਕਰਦੇ ਹੋ?
ਕੰਮ ਦਿਹਾੜੀ ਕਰੀ ਤੀ।
ਅੱਛਾ, ਫਿਰ ਦਿਹਾੜੀ ਜਦੋਂ ਕਰਦੇ ਹੋ ਫਿਰ ਕਿੰਨਾ ਕੁ ਗੁਜ਼ਾਰਾ ਘਰ ਦਾ, ਤਿੰਨ ਬੱਚੇ ਪਾਲਣੇ ਆ, ਕਿੰਨਾ ਕੁ ਔਖਾ ਲੱਗਦਾ ਸੀ?
ਔਖਾ ਤਾਂ ਬਹੁਤ ਜ਼ਿਆਦਾ ਲੱਗਦਾ ਸੀ।
ਹੂੰ।
ਬਾਕੀ ਜਦੋਂ ਲੱਤ ਦਰਦ ਕਰਦੀ, ਕਿਤੇ ਜਾ ਵੜੀ ਦਾ ਦਿਹਾੜੀ, ਕਿਤੇ ਰੈਸਟ ਕਰਕੇ ਅਤੇ ਇਸ ਤਰ੍ਹਾਂ ਟਾਈਮ ਪਾਸ ਕਰੀਦਾ ਇਹਨਾਂ ਨਾਲ।
ਹੂੰ। ਹੂੰ। ਕਹਿੰਦੇ ਇਹ ਜਿਹੜੇ ਫਾਦਰ ਹੁੰਦੇ ਨੇ, ਜਿਹੜੇ ਪਿਤਾ ਹੁੰਦੇ ਨੇ, ਉਹਨਾਂ ਨੂੰ ਆਪਣੀਆਂ ਧੀਆਂ ਵੱਲ ਦੇਖ ਕੇ ਜ਼ਰੂਰ ਲੱਗਦਾ ਹੁੰਦਾ ਕਿ ਅਸੀਂ ਆਪਣੀ ਧੀ ਦਾ ਸੁਪਨਾ ਪਿੱਛੇ ਨਹੀਂ ਛੱਡਣਾ, ਭਾਵੇਂ ਆਪ ਜਿੰਨੇ ਮਰਜ਼ੀ ਦੁਖੀ ਹੋ ਜਾਈਏ। ਫਿਰ ਜਦੋਂ ਇਹ ਬੱਚੀ ਨੂੰ ਦੇਖਦੇ ਆ ਉੱਡਦੇ ਹੋਏ, ਪੰਖਾਂ ਦੀ ਲੋੜ ਹੋਆ ਇਹਨੂੰ, ਫਿਰ ਕਿੱਦਾਂ ਸਾਥ ਦਿੱਤਾ ਪੂਰਾ?
ਹਾਂਜੀ, ਸਾਥ ਤਾਂ ਦਿਆਂਗੇ ਜੀ।
ਹੂੰ। ਹੂੰ।
ਅਤੇ ਬਾਕੀ ਮਿਹਰਬਾਨੀ ਸਾਡੇ ਉਹ ਵੀਰ ਦੀ ਆ, ਕੋਚਵਾਨ ਦੀ, ਬਸ ਜਿਹੜੇ ਸਾਨੂੰ ਇੱਥੋਂ ਤੱਕ ਪਹੁੰਚਾਈ ਜਾਂਦੇ।
ਹੂੰ। ਦਿਲ ਭਰ ਆਉਂਦਾ ਕਿ ਅਸੀਂ ਤਾਂ ਇੰਨੇ ਨਹੀਂ ਸੀ ਜੋਗੇ, ਪਰ ਬੱਚੀ ਦਾ ਪਰਮਾਤਮਾ ਇੱਕ ਤਰੀਕੇ ਨਾਲ ਸਹਾਰਾ ਬਣਿਆ, ਇਹ ਕੋਚ ਸਹਾਰਾ ਬਣੇ ਨੇ, ਲੋਕ ਜਿਹੜੇ ਦੇਖ ਰਹੇ ਨੇ ਉਹ ਸਹਾਰਾ ਬਣ ਰਹੇ ਨੇ।
ਹਾਂਜੀ, ਇਵੇਂ ਹੀ ਹੈ ਜੀ, ਬਿਲਕੁਲ ਜਮਾਂ ਸਹੀ ਹੈ।
ਹੂੰ। ਹੂੰ। ਮਨ ਭਾਵੁਕ ਹੋ ਰਿਹਾ ਵਾ।
ਹਾਂਜੀ।
ਹੂੰ। ਸੋ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵਾ ਕਿ ਸ਼ਾਇਦ ਅਸੀਂ ਜਿਹੜੇ ਆ ਦਰਦ ਬੱਚਿਆਂ ਦੇ ਕੁਰੇਦਦੇ ਆ ਇਸ ਤਰੀਕੇ ਦੇ ਸਵਾਲ ਪੁੱਛ ਕੇ, ਪਰ ਅਜਿਹਾ ਨਹੀਂ ਹੁੰਦਾ। ਕਈ ਵਾਰ ਬੱਚੇ ਨੇ ਮਿਹਨਤ ਕਿੱਦਾਂ ਕੀਤੀ, ਕਿਸ ਤਰੀਕੇ ਦੇ ਨਾਲ ਮਾਪਿਆਂ ਨੇ ਇਹਨਾਂ ਨਿਆਣਿਆਂ ਨੂੰ ਪਾਲਿਆ, ਉਸ ਤੋਂ ਬਾਅਦ ਉਹਨਾਂ ਦੇ ਸੁਪਨਿਆਂ ਨੂੰ ਜਿਹੜਾ ਹੋਰ ਅੱਗੇ ਵਧਾਉਣ ਦੇ ਲਈ ਆਪਣਾ ਯੋਗਦਾਨ ਦਿੱਤਾ, ਉਹ ਦਿਖਾਉਣਾ ਜ਼ਰੂਰੀ ਬਣ ਜਾਂਦਾ ਹੈ। ਸੋ ਘਰ ਦੇ ਹਾਲਾਤ ਦਿਖਾਏ ਨੇ, ਰੇਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਚੀਤੇ ਦੀ ਚਾਲ ਇਹ ਬੱਚੀ ਦੌੜਦੀ ਹੈ। ਉਸ ਵੇਲੇ ਸ਼ਾਇਦ ਇਹ ਖੇਡ ਦੇ ਮੈਦਾਨ ਦੇ ਵਿੱਚ ਸਿਰਫ ਰੇਸ ਜਿੱਤਣ ਦੇ ਲਈ ਨਹੀਂ ਦੌੜਦੀ, ਸ਼ਾਇਦ ਇਹ ਆਪਣੀ ਜ਼ਿੰਦਗੀ ਦੇ ਲਈ ਦੌੜਦੀ ਹੈ ਕਿ ਮੈਂ ਅੱਜ ਰੇਸ ਦੇ ਵਿੱਚ ਜਿੱਤ ਕੇ ਇੱਕ ਮੁਕਾਮ ਹਾਸਲ ਕਰਨਾ ਹੈ। ਸਾਈਕਲ ਤੁਹਾਨੂੰ ਦਿਖਾ ਤੇ, ਟਰੋਫੀਆਂ ਤੁਹਾਨੂੰ ਦਿਖਾ ਦਿੱਤੀਆਂ, ਪਰ ਅਫਸੋਸ ਕਿ ਘਰ ਨਹੀਂ ਹੈ, ਘਰ ਦੀ ਇਮਾਰਤ ਡਿੱਗ ਰਹੀ ਹੈ, ਘਰ ਡਿੱਗ ਰਿਹਾ। ਮੀਂਹ ਦੇ ਹਾਲਾਤਾਂ ਦੇ ਵਿੱਚ ਵੀ ਇਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਰਿਹਾ ਹੈ, ਤਾਂ ਕੋਈ ਵੀ ਘਰ ਦੇ ਵਿੱਚ ਥਾਂ ਨਹੀਂ ਹੈ। ਇਸ ਬੱਚੀ ਨੂੰ ਲੋੜ ਹੈ ਇੱਕ ਨਵੇਂ ਘਰ ਦੀ, ਜਿੱਥੇ ਇਹ ਬੱਚੀ ਆਪਣੇ ਸੁਪਨਿਆਂ ਨੂੰ ਹੋਰ ਅੱਗੇ ਵਧਾ ਸਕੇ। ਬੱਚੇ ਹੋਰ ਜਿਹੜੇ ਤੁਹਾਨੂੰ ਦੇਖ ਰਹੇ ਆ ਹਨਾ, ਆਪਣੇ ਘਰ ਬੈਠੇ, ਜਿਨ੍ਹਾਂ ਦੇ ਕੋਲ ਵਧੀਆ ਮਹਿੰਗੇ ਘਰ ਵਾ, ਜਿਨ੍ਹਾਂ ਕੋਲ ਮਹਿੰਗੇ ਕੱਪੜੇ ਵੀ ਆ, ਮਹਿੰਗੇ ਬੂਟ ਵੀ ਆ, ਉਹ ਵੀ ਨਹੀਂ ਸੋਚਦੇ ਕਿ ਅਸੀਂ ਜ਼ਿੰਦਗੀ 'ਚ ਕੁਝ ਕਰਨਾ। ਉਹ ਬਹਾਨੇ ਮਾਰਦੇ ਆ, ਫੋਨ ਦੇਖਦੇ ਆ, ਰੀਲਾਂ ਦੇਖਦੇ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਵੀ ਬਾਹਰ ਨਿਕਲੋ, ਤੁਸੀਂ ਵੀ ਅੱਗੇ ਵਧੋ।
ਵੱਧ ਸਕਦੇ ਆ?
ਹਾਂਜੀ।
ਜੇ ਘਰ ਦੇ ਇਦਾਂ ਦੇ ਹਾਲਾਤ ਹੋਣ, ਉਹ ਬੱਚੇ ਵੱਧ ਸਕਦੇ ਅੱਗੇ?
ਜ਼ਰੂਰ ਵੱਧ ਸਕਦੇ ਆ।
ਕਿੱਦਾਂ ਵੱਧ ਸਕਦੇ ਆ?
ਉਹ ਆਪਦੀ ਮਿਹਨਤ ਲਾਉਣਗੇ ਤਾਂ ਤਾਂ ਹੀ ਵਧਣਗੇ, ਜੇ ਐਂ ਬੈਠੇ ਰਹਿਣਗੇ ਕਿੱਦਾਂ ਵਧਣਗੇ?
ਸੋ ਬਿਲਕੁਲ ਨਿੱਕੀ ਜਿਹੀ ਉਮਰ ਦੇ ਵਿੱਚ ਬਹੁਤ ਵੱਡਾ ਸੁਪਨਾ ਹੈ ਇਸ ਬੱਚੀ ਦਾ। ਸੋ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਹੋਰ ਇਸ ਪਰਿਵਾਰ ਦੀ ਮਦਦ ਹੋਵੇ ਤੇ ਹੋਰ ਜਿਹੜੇ ਘਰਾਂ ਦੇ ਵਿੱਚ ਜਵਾਕ ਨੇ, ਉਹ ਇਸ ਬੱਚੀ ਤੋਂ ਜ਼ਰੂਰ ਕੁਝ ਨਾ ਕੁਝ ਸਬਕ ਲੈਣ ਤੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਕੁਝ ਕਰਕੇ ਦਿਖਾਉਣ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਰਾਕੇਸ਼ ਜੀ ਦੇ ਨਾਲ Daily Post Punjabi ਲਈ।